Dementia ਇੱਕ ਅਜਿਹੀ ਮੈਡੀਕਲ ਕੰਡੀਸ਼ਨ ਹੈ ਜਿਸ ਦੇ ਲੱਛਣ ਹੋਰਾਂ ਬਿਮਾਰੀਆਂ ਨਾਲੋਂ ਵੱਖ ਹੁੰਦੇ ਹਨ ਤੇ ਅਕਸਰ ਦੇਖਿਆ ਜਾਂਦਾ ਹੈ ਕਿ ਘਰਾਂ ਵਿੱਚ ਕਲਚਰਲ ਸਟਿਗਮਾ ਤੇ ਬਜ਼ੁਰਗਾਂ ਦੇ ਵਿਵਹਾਰ ਵਿੱਚ ਆਉਣ ਵਾਲੇ ਬਦਲਾਵਾਂ ਤੇ ਧਿਆਨ ਨਾ ਦੇਣ ਨਾਲ ਸਹੀ ਡਾਇਗਨੋਸਿਸ ਵਿੱਚ ਦੇਰੀ ਆਉਂਦੀ ਹੈ। Alzheimer Society of Alberta and North West Territories ਨਾਲ ਜੁੜੀ ਇੱਕ ਰਿਸਰਚਰ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਸਾਊਥ ਏਸ਼ੀਅਨ ਕੈਨੇਡੀਅਨਸ ਵਿੱਚ ਡਿਮੈਂਸ਼ੀਆ ਸੰਬੰਧਿਤ ਐਲਬਰਟਾ, ਓਨਟਾਰੀਓ ਅਤੇ BC 'ਚ ਕੀਤੀ ਰਿਸਰਚ ਵਿੱਚ ਸਾਹਮਣੇ ਆਇਆ ਹੈ ਕਿ ਡਿਮੈਂਸ਼ੀਆ, ਜਿਸ ਵਿੱਚ ਇਨਸਾਨ ਚੀਜ਼ਾਂ ਭੁੱਲਣਾ ਸ਼ੁਰੂ ਕਰ ਦਿੰਦਾ ਹੈ, ਇਸ ਮੈਡੀਕਲ ਕੰਡੀਸ਼ਨ ਬਾਰੇ ਜਾਗਰੂਕਤਾ ਦੀ ਬਹੁਤ ਕਮੀ ਹੈ ਤੇ ਇਸ ਨਾਲ ਜੁੜੀਆਂ ਗੱਲਾਂ ਅਕਸਰ ਸਹੀ ਇਲਾਜ ਤੱਕ ਪਹੁੰਚ ਕਰਨ ਵਿੱਚ ਦੇਰੀ ਦਾ ਕਾਰਨ ਬਣਦੀਆਂ ਨੇ।
ਇਹ ਡਿਮੈਂਸ਼ੀਆ ਨੂੰ ਲੈ ਕੇ, ਕਿਉਂਕਿ ਆਪਣੇ ਸੁਣਨ ਚ ਨਹੀਂ ਆਉਂਦਾ ਜ਼ਿਆਦਾ dementia, Alzheimer, specially back home ਆਪਾਂ ਕਦੇ ਸੁਣਿਆ ਨਹੀਂ। ਲੋਕਾਂ ਨੂੰ ਲੱਗਦਾ ਕਿ ਸ਼ਾਇਦ ਬਹੁਤ ਵੈਸਟਰਨ ਡਿਜ਼ੀਜ਼ ਹੈ, ਆਪਣੀ ਕਮਿਊਨਿਟੀਜ਼ 'ਚ ਨਹੀਂ ਹੁੰਦਾ, ਤੇ ਉਹਨਾਂ ਨੂੰ ਲੱਗਦਾ ਕਿ ਪਤਾ ਨਹੀਂ ਸ਼ਾਇਦ ਕੋਈ ਮੈਂਟਲ ਇਲਨੈਸ ਹੈ, ਤੇ ਸਟਿਗਮਾ ਬਹੁਤ ਜ਼ਿਆਦਾ, ਲੋਕ ਇਸ ਬਾਰੇ ਗੱਲ ਨਹੀਂ ਕਰਨਾ ਚਾਹੁੰਦੇ।
ਇਸ ਅਧਿਐਨ ਵਿੱਚ ਇਹ ਵੀ ਸਾਹਮਣੇ ਆਉਂਦਾ ਹੈ ਕਿ ਸੱਭਿਆਚਾਰ ਅਤੇ ਭਾਸ਼ਾ ਦੋਵੇਂ ਸਹੀ ਡਾਇਗਨੋਸਿਸ ਵਿੱਚ ਰੁਕਾਵਟ ਬਣ ਰਹੇ ਹਨ।
ਡਾਕਟਰਸ ਨੂੰ ਸਮਝਾਉਣਾ ਕਿ ਇਹ ਪ੍ਰੋਬਲਮ ਕੀ ਹੈ, ਡਾਕਟਰਸ ਵੱਲੋਂ ਸਮਝਣਾ। ਲਾਈਕ ਇੱਕ ਪਾਰਟਿਸਪੈਂਟ ਨੇ ਮੇਰੇ ਨਾਲ ਸ਼ੇਅਰ ਕੀਤਾ ਕਿ ਉਹਨਾਂ ਨੂੰ 10 ਸਾਲ ਲੱਗ ਗਏ ਆਪਣੀ ਵਾਈਫ ਲਈ ਡਾਇਗਨੋਸਿਸ ਲੈਂਦੇ ਹੋਏ। ਉਹ ਜਦੋਂ ਵੀ ਡਾਕਟਰ ਕੋਲ ਜਾਂਦੇ ਸੀ, ਡਾਕਟਰ ਕਹਿੰਦੇ ਸੀ, "ਨਹੀਂ ਜੀ, ਹੁਣੇ ਕੈਨੇਡਾ ਮੂਵ ਹੋਏ ਹੈ, ਸਟ੍ਰੈਸ ਹੈ, ਕੋਈ ਨਹੀਂ, ਐਡਜਸਟ ਕਰ ਰਹੇ ਹੈ, ਡਿਪਰੈਸ਼ਨ ਹੈ।" ਪਰ ਉਹ ਪਾਰਟਿਸਪੈਂਟ ਕਹਿੰਦਾ ਕਿ ਮੈਂ 40 ਸਾਲ ਤੋਂ ਉਹਨਾਂ ਦੇ ਨਾਲ ਰਹਿ ਰਿਹਾ ਹੈ, she has been my wife for 4 decades, ਮੈਨੂੰ ਪਤਾ ਹੈ। Like, he didn't know it was Alzheimer's. Like, ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਡਿਮੈਂਸ਼ੀਆ, ਅਲਜ਼ਾਈਮਰ, ਪਰ ਉਹਨਾਂ ਨੂੰ ਪਤਾ ਸੀ ਕਿ ਕੁਝ ਗਲਤ ਹੈ, ਇਹ ਤੇ ਡਿਪਰੈਸ਼ਨ ਨਹੀਂ ਹੈ ਕਿ ਉਹ ਜਿਸ ਤਰ੍ਹਾਂ ਬਿਹੇਵ ਕਰ ਰਹੇ ਆ। ਸੋ ਫਾਈਨਲੀ ਉਹਨਾਂ ਨੇ ਆਪਣੀ ਵਾਈਫ ਨੂੰ ਇੰਡੀਆ ਵਾਪਸ ਲੈ ਕੇ ਗਏ ਤੇ ਉੱਥੋਂ ਉਹਨਾਂ ਨੂੰ ਡਾਇਗਨੋਸਿਸ ਮਿਲਿਆ, ਤੇ ਜਦੋਂ ਉਹ ਵਾਪਸ ਕੈਨੇਡਾ ਆਏ ਤੇ ਡਾਕਟਰ ਕਹਿੰਦੇ, "ਸ਼ਾਇਦ ਤੁਸੀਂ ਮੈਨੂੰ ਅੱਛੀ ਤਰ੍ਹਾਂ ਐਕਸਪਲੇਨ ਕਰਦੇ, ਮੈਨੂੰ ਸਮਝ ਆ ਜਾਂਦਾ," right? So
Family physician doctor Karan Ralhan ਪਿਛਲੇ 8 ਸਾਲਾਂ ਤੋਂ ਬਰੈਂਪਟਨ ਵਿੱਚ ਮਰੀਜ਼ਾਂ ਦੀ ਦੇਖਭਾਲ ਕਰ ਰਹੇ ਹਨ। ਉਹ ਦੱਸਦੇ ਹਨ ਕਿ 65 ਸਾਲ ਦੀ ਉਮਰ ਤੋਂ ਵੱਧ ਉਮਰ ਦੇ ਲੋਕਾਂ ਵਿੱਚ ਡਿਮੈਂਸ਼ੀਆ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ ਤੇ ਅਕਸਰ ਘਰ ਵਿੱਚ ਬਜ਼ੁਰਗਾਂ ਦੁਆਰਾ ਇੱਕੋ ਸਵਾਲ ਬਾਰ-ਬਾਰ ਕਰਨ ਜਾਂ ਨਾਮ ਭੁੱਲਣ ਵਰਗੇ ਲੱਛਣਾਂ ਤੋਂ ਇਸ ਦੀ ਪਹਿਚਾਣ ਹੁੰਦੀ ਹੈ, ਪਰ ਗੁਜ਼ਰਦੇ ਸਮੇਂ ਨਾਲ ਸੁਰੱਖਿਆ ਸੰਬੰਧੀ ਚਿੰਤਾਵਾਂ ਵੀ ਵੱਧ ਸਕਦੀਆਂ ਨੇ।
ਬਜ਼ੁਰਗ ਆਪਣੇ ਬਾਹਰ ਸੈਰ ਕਰਨ ਜਾਏ, ਰਸਤਾ ਭੁੱਲ ਜਾਂਦੇ ਆ, ਲੋਕਾਂ ਦੇ ਨਾਮ ਭੁੱਲਣ ਲੱਗ ਜਾਂਦੇ ਆ, ਔਰ ਜਾਂ ਫਿਰ ਕਿਚਨ ਦੇ ਵਿੱਚ ਕਾਫੀ ਲੋਕ ਕੁਕਿੰਗ ਕਰਦੇ ਆ, ਉਦੋਂ ਕੋਈ ਸੇਫਟੀ ਕੰਸਰਨ, ਕੋਈ ਸਟੋਵ ਨਹੀਂ ਬੰਦ ਕੀਤਾ, ਛੋਟੀਆਂ ਚੀਜ਼ਾਂ, but these become then a concern. ਉਦੋਂ ਫਿਰ ਫੈਮਲੀਜ਼ ਐਂਡ ਪੇਸ਼ੈਂਟਸ ਡਾਕਟਰਸ ਕੋਲ ਆਉਂਦੇ ਆ, ਐਂਡ ਜਿਵੇਂ ਮੈਂ ਫੈਮਿਲੀ ਫਿਜ਼ੀਸ਼ੀਅਨ ਹੈਗਾ, I am usually the first point of contact.
Alzheimer dementia ਦੀ ਸਭ ਤੋਂ ਆਮ ਕਿਸਮ ਹੈ। ਇਹ ਦਿਮਾਗ ਨੂੰ ਹੌਲੀ-ਹੌਲੀ ਨੁਕਸਾਨ ਪਹੁੰਚਾਉਂਦੀ ਹੈ ਤੇ ਇਸ ਦਾ ਕੋਈ ਇਲਾਜ ਉਪਲਬਧ ਨਹੀਂ ਹੈ, ਪਰ ਇਸ ਨੂੰ ਦਵਾਈ ਅਤੇ ਕਸਰਤ ਤੇ ਹੋਰਨਾਂ ਤਰੀਕਿਆਂ ਨਾਲ ਤੇਜ਼ੀ ਨਾਲ ਵਧਣ ਤੋਂ ਰੋਕਿਆ ਜਾ ਸਕਦਾ ਹੈ।
ਉਹਨਾਂ ਨੂੰ ਛੋਟੇ ਜਾਂ ਮੋਰ ਕਾਮਨ ਸਿਨੈਰੀਓਜ਼ ਦੇ ਵਿੱਚ ਰੱਖਿਆ ਜਾਵੇ, ਇੱਕ fix daily routine, cultural participation, ਕੋਈ ਲੋਕ ਗੁਰਦੁਆਰਾ ਸਾਹਿਬ ਜਾਂਦੇ ਆ, ਕੋਈ ਮੰਦਿਰ ਜਾਂਦੇ ਆ, ਕਲਚਰਲ ਪ੍ਰੋਗਰਾਮਸ ਦੇ ਵਿੱਚ ਉਹਨਾਂ ਨੂੰ ਇੰਡਲਜ ਕੀਤਾ ਜਾਵੇ ਤਾਂ ਕਿ ਉਹਨਾਂ ਲਈ ਨਾ ਇੱਕ ਫੈਮਿਲੀਅਰਿਟੀ ਹੋਵੇ ਸਿਚੁਏਸ਼ਨ ਦੀ, ਉਹ ਚੀਜ਼ਾਂ ਨੂੰ ਸਲੋ ਡਾਊਨ ਕਰਦੀ ਹੈ।
Dementia ਤੇ Alzheimer ਵਰਗੀਆਂ ਮੈਡੀਕਲ ਕੰਡੀਸ਼ਨਸ ਲਈ GTA, peel ਖੇਤਰ ਤੇ ਟੋਰਾਂਟੋ ਵਿੱਚ ਵਧੇਰੇ ਨਾਨ ਪ੍ਰੋਫਿਟ ਆਰਗੇਨਾਈਜੇਸ਼ਨਸ, ਸੋਸ਼ਲ ਵਰਕਰਸ ਤੇ ਸਪੈਸ਼ਲਿਸਟ ਉਪਲਬਧ ਹਨ, ਪਰ ਨਵਜੋਤ ਦੱਸਦੇ ਹਨ ਕਿ ਸਾਊਥ ਏਸ਼ੀਅਨ ਕਮਿਊਨਿਟੀ ਕੈਨੇਡਾ ਭਰ ਵਿੱਚ ਵਸਦੀ ਹੈ ਤੇ ਸੱਭਿਆਚਾਰਕ ਰੁਕਾਵਟਾਂ ਲਈ ਵਧੇਰੇ ਰਿਸੋਰਸਿਸ ਦੇ ਨਾਲ-ਨਾਲ ਕਲਚਰਲ ਹਿਊਮਿਲਿਟੀ ਤੇ ਵੀ ਧਿਆਨ ਦੇਣਾ ਜ਼ਰੂਰੀ ਹੈ।
The more better way to look at this is cultural humility. Cultural humility ਹੈ ਕਿ ਮੈਨੂੰ ਇਸ ਕਲਚਰ ਬਾਰੇ ਸਭ ਕੁਝ ਨਹੀਂ ਪਤਾ, but I'm gonna check my privileges, I'm gonna check my biases, and I'm gonna go in with an open mind, right? Just because ਇਹ ਬੰਦਾ ਕਹਿ ਰਿਹਾ ਕਿ ਇੰਡੀਆ ਤੋਂ, ਮੈਂ ਇਹ ਨਹੀਂ ਅਸਿਊਮ ਕਰਾਂਗਾ ਕਿ ਇਹਨਾਂ ਨੂੰ ਇਹ ਇਹ ਚੀਜ਼ਾਂ ਪਸੰਦ ਹੈ, because ਮੈਂ ਜਿਹੜੇ ਲਾਸਟ ਇੰਡੀਅਨ ਬੰਦੇ ਨੂੰ ਮਿਲਿਆ ਸੀ, ਉਹਨਾਂ ਨੂੰ ਇਹ ਚੀਜ਼ਾਂ ਪਸੰਦ ਸੀ, right? Every individual is different. So if you practice cultural humility, you're able to support that person better and learn about their culture and the way it's important to them.
ਯਾਨੀ ਕਿ ਜ਼ਰੂਰੀ ਨਹੀਂ ਕਿ ਸਰਵਿਸਿਜ਼ ਸਾਊਥ ਏਸ਼ੀਅਨ ਲੋਕਾਂ ਲਈ ਹੀ ਤਿਆਰ ਕੀਤੀਆਂ ਜਾਣ, ਹਰ ਇੱਕ ਵਿਅਕਤੀ ਦੇ ਧਰਮ ਤੇ ਸੱਭਿਆਚਾਰ ਨੂੰ ਸਮਝਣ ਦੀ ਕੋਸ਼ਿਸ਼ ਕਰਨ ਦੀ ਵੱਧ ਲੋੜ ਹੈ। ਇਸ ਸੰਬੰਧੀ ਉਹਨਾਂ ਇੱਕ ਬਜ਼ੁਰਗ ਬਾਰੇ ਵੀ ਦੱਸਿਆ।
ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਸੇ South Asian specific long term care home ਚੋਂ? ਕਹਿੰਦੇ ਨਹੀਂ, ਕਹਿੰਦੇ ਪਰ ਉੱਥੇ ਜਿਹੜਾ ਸਟਾਫ ਹੈ ਬਹੁਤ ਨਾਈਸ ਹੈ, ਉਹ ਉਹਨਾਂ ਨੂੰ ਬੀਬੀ ਕਹਿ ਕੇ ਬੁਲਾਉਂਦਾ ਹੈ, ਛੋਟੇ ਛੋਟੇ ਪੰਜਾਬੀ ਦੇ ਵਰਡ ਸਿੱਖ ਲਏ। ਉਹ ਕਹਿੰਦੇ ਜਦੋਂ ਮੈਂ ਖਾਣਾ ਲੈ ਕੇ ਜਾਂਦੀ, ਉਹ ਹਮੇਸ਼ਾ ਗਰਮ ਕਰਕੇ ਦਿੰਦੇ ਆ, ਉਹ ਮੇਕ ਸ਼ੋਰ ਕਰਦੇ ਕਿ ਉਹਨਾਂ ਦੇ ਸਵੇਰੇ ਜਦੋਂ ਉੱਠ ਕੇ ਸਲਵਾਰ ਕਮੀਜ਼ ਪਾ ਰਹੇ ਤੇ ਚੁੰਨੀ ਪ੍ਰੋਪਰਲੀ ਲਿੱਤੀ ਹੋਈ ਹੈ। And you could see that the small steps that the staff was taking was making such a tremendous difference.
Sukhpreet Kaur, OMNI News, Brampton.